ਆ ਉਹਨਾਂ ਨੇ ਭਰੋਸਾ ਦਿੱਤਾ ਵੀ ਅਸੀਂ ਪਹਿਲੋਂ ਵੀ ਸਿਰ ਦਾ ਗੱਲ ਕਰ ਰਹੇ ਹਾਂ ਤੇ ਹੋਰ ਵੀ ਕੋਈ ਪੋਜ਼ੀਟਿਵ ਹੀ ਤੁਹਾਨੂੰ ਰਿਜ਼ਲਟ ਦੇਵਾਂਗੇ ਤੇ ਕਰ ਰਹੇ। ਅਸੀਂ ਇਹੀ ਬੇਨਤੀ ਕਰਕੇ ਆਏ ਕਿ ਤੁਸੀਂ ਕੋਈ ਇੱਥੇ ਗੰਭੀਰਤਾ ਦੇ ਨਾਲ ਸੋਚੋ।
ਕੁਝ ਸਿੰਘਾਂ ਦੀ ਤਬੀਅਤ ਵੀ ਖਰਾਬ ਹੋਈ ਜਿਨ੍ਹਾਂ ਨੂੰ ਐਡਮਿਟ ਕਰਵਾਇਆ ਗਿਆ।
ਹਾਂਜੀ, ਬਸ। ਉਹਨਾਂ ਨਾਲ ਸਾਨੂੰ ਇੰਨਾ ਹੀ ਪਤਾ ਲੱਗਾ, ਜੇ ਹੁਣ ਜਾ ਕੇ ਪਤਾ ਲੱਗੇਗਾ, ਦੁਬਾਰਾ ਫੋਨ ਆਉਂਦਾ ਵੀ ਕੀ ਦੱਸਦੇ ਉਹਨਾਂ ਨੇ ਕਿਵੇਂ ਵੀ ਹੁਣ ਕੀ ਸਥਿਤੀ ਆ। ਬਾਕੀ ਠੀਕ ਆ, ਗੁਰੂ ਸਾਹਿਬ ਕਿਰਪਾ ਕਰਨਗੇ, ਠੀਕ ਹੀ ਹੋਏਗਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਮਿਲੇ ਸੀਗੇ ਤੇ ਉਹ ਕਹਿ ਰਹੇ ਸੀ ਅਸੀਂ ਯਤਨ ਜਾਰੀ ਆ ਤੇ ਸਾਨੂੰ ਉਹਨਾਂ ਤੇ ਪੂਰਾ ਭਰੋਸਾ ਵੀ ਉਹ ਚੰਗੇ ਪਾਸੇ ਨੂੰ ਵਧ ਰਹੇ ਆ, ਇਸ ਕਰਕੇ ਉਹ
ਜਿਹੜੇ ਉਹ ਦੋ ਸਿੰਘਾਂ ਦੀ ਹਾਲਤ ਜਿਹੜੀ ਜ਼ਿਆਦਾ ਖਰਾਬ ਹੋ ਗਈ।
ਨਹੀਂ, ਉਹ ਸਾਰੇ ਉਹਨਾਂ ਦੇ ਧਿਆਨ 'ਚ ਹੈਗੇ, ਸਾਰੀਆਂ ਗੱਲਾਂ ਹੈਗੀਆਂ। ਇਸ ਕਰਕੇ ਉਹ ਕਹਿੰਦੇ ਵੀ ਅਸੀਂ ਆਪਣੀ ਪੂਰੀ ਕੋਸ਼ਿਸ਼ ਕਰ ਰਹੇ ਹਾਂ, ਕੋਈ ਚੰਗਾ ਨਤੀਜਾ ਨਿਕਲੂਗਾ। ਵਾਹਿਗੁਰੂ ਜੀ ਕਾ ਖਾਲਸਾ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਹੁਣ ਤੁਹਾਨੂੰ ਆਪਣੇ ਸ਼ਹਿਰ ajnala ਤੋਂ ਦੂਰ ਅੰਮ੍ਰਿਤਸਰ ਜਾਣ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਤੁਹਾਡੇ ਸ਼ਹਿਰ ajnala ਦੇ ਵਿੱਚ The Makeover Studio Spa and Saloon Academy ਖੁੱਲ੍ਹ ਚੁੱਕਾ ਹੈ, ਜਿਸ ਦੇ ਵਿੱਚ ਚੰਡੀਗੜ੍ਹ, ਅੰਮ੍ਰਿਤਸਰ ਦਾ ਤਜਰਬੇਕਾਰ ਸਟਾਫ ਆਪਣੀਆਂ ਸੇਵਾਵਾਂ ਪ੍ਰਦਾਨ ਕਰ ਰਿਹਾ। ਤੁਸੀਂ ਇੱਥੋਂ ਦੇ ਤਜਰਬੇਕਾਰ ਟ੍ਰੇਨਰਾਂ ਤੋਂ ਸਕਿਨ ਟਰੀਟਮੈਂਟ, ਤਿੰਨ ਮਹੀਨੇ ਦਾ ਮੇਕਅਪ ਜਾਂ ਫਿਰ ਹੇਅਰ ਟਰੀਟਮੈਂਟ ਦਾ ਕੋਰਸ ਕਰ ਸਕਦੇ ਹੋ। ਜੇਕਰ ਤੁਸੀਂ ਹੁਣ ਐਡਮਿਸ਼ਨ ਕਰਵਾਉਂਦੇ ਹੋ ਤੇ ਤੁਹਾਨੂੰ ਚਾਲੀ ਪ੍ਰਤੀਸ਼ਤ ਤੱਕ ਡਿਸਕਾਊਂਟ ਮਿਲੇਗਾ। ਤੁਹਾਨੂੰ ਇੱਥੇ ਬਹੁਤ ਵਾਜਬ ਰੇਟਾਂ ਤੇ ਵਧੀਆ ਬ੍ਰਾਂਡ ਦੀ ਵਰਤੋਂ ਕਰਕੇ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ। ਤੁਸੀਂ ਇੱਥੇ ਕਿਸੇ ਵੀ ਲੈਂਥ ਰਿਬੌਂਡਿੰਗ, ਕੈਰਾਟਿਨ ਸਿਰਫ ਪੱਚੀ ਸੌ ਰੁਪਏ ਦੇ ਵਿੱਚ ਕਰਵਾ ਸਕਦੇ ਹੋ। ਫੇਸ਼ੀਅਲ ਚਾਰ ਸੌ ਰੁਪਏ 'ਚ, ਥ੍ਰੈਡਿੰਗ ਚਾਲੀ ਰੁਪਏ 'ਚ, ਫੁੱਲ ਆਰਮ ਵੈਕਸ ਸੌ ਰੁਪਏ ਦੇ ਵਿੱਚ ਕੀਤੀ ਜਾ ਰਹੀ ਹੈ। ਬ੍ਰਾਈਡਲ ਨੂੰ ਸਿਰਫ ਤੇ ਸਿਰਫ ਚਾਰ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਦੇ ਵਿੱਚ ਤਿਆਰ ਕੀਤਾ ਜਾਂਦਾ ਹੈ ਅਤੇ ਆਰਟੀਫਿਸ਼ੀਅਲ ਜੁਐਲਰੀ ਅਤੇ ਲਹਿੰਗੇ ਸਸਤੇ ਰੇਟਾਂ ਤੇ ਕਿਰਾਏ ਤੇ ਦਿੱਤੇ ਜਾਂਦੇ ਨੇ। ਤੁਸੀਂ ਹੇਅਰ ਸਪਾ ਮੈਟ੍ਰਿਕਸ, ਲੋਰੀਅਲ, ਵੈਲਾ ਵਰਗੇ ਬ੍ਰਾਂਡ ਦੇ ਵਿੱਚ ਕਰਵਾ ਸਕਦੇ ਹੋ। ਇੱਥੇ hair fall treatment latest technology ਦੇ ਨਾਲ ਕੀਤਾ ਜਾ ਰਿਹਾ। ਤੁਸੀਂ ਇੱਥੋਂ global hair colour, fashion shades, sticks, root touch up, frosting, three D shade hair polishing ਦੀ ਸੁਵਿਧਾ ਲੈ ਸਕਦੇ ਹੋ। ਤੁਸੀਂ ਇੱਥੇ ਮੈਨੀਕਿਉਰ, ਪੈਡੀਕਿਉਰ ਵੀ ਕਰਵਾ ਸਕਦੇ ਹੋ। ਤੁਸੀਂ ਇੱਥੋਂ ਹਰ ਫੈਸ਼ਨੇਬਲ ਹੇਅਰ ਸਟਾਈਲ ਬਣਵਾ ਸਕਦੇ ਹੋ। ਫੇਸ਼ੀਅਲ ਬਲੀਚ ਦੇ ਵਿੱਚ ਸਾਰੇ ਬ੍ਰਾਂਡ ਅਵੇਲੇਬਲ ਨੇ, ਜਿਸ ਬ੍ਰਾਂਡ ਦੇ ਵਿੱਚ ਤੁਸੀਂ ਚਾਹੋ ਕਰਵਾ ਸਕਦੇ ਹੋ। The Makeover Studio Spa and Saloon Academy ਨੂੰ ਵਿਜ਼ਿਟ ਕਰਨ ਦੇ ਲਈ ਨਜ਼ਦੀਕੀ ਬੋਨੀ ਹਸਪਤਾਲ, ਸਟੇਟ ਬੈਂਕ ਰੋਡ ਤੇ ਆਓ। ਤੁਸੀਂ ਹੇਠਾਂ ਦਿੱਤੇ ਗਏ ਨੰਬਰਾਂ ਤੇ ਵੀ ਸੰਪਰਕ ਕਰ ਸਕਦੇ ਹੋ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.